ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਦੋ ਸੌ ਪੰਜਾਹ ਗਜ ਦੀ ਕੋਠੀ, ਬਹੁਤ ਹੀ ਵਧੀਆ, ਬਲਰਾਜ ਨਗਰ, ਬਾਬਾ ਦੀਪ ਸਿੰਘ ਨਗਰ ਦੇ ਨੇੜੇ, ਤੇ ਡਿਮਾਂਡ ਇਹਨਾਂ ਦੀ ਪੈਂਤੀ ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਫਰੰਟ ਤੇ ਇੱਕ ਦੁਕਾਨ ਹੈ ਤੇ ਇੱਕ ਬੈੱਡਰੂਮ ਹੈ। ਇਹਦੇ ਵਿੱਚ ਇੱਕ ਦੁਕਾਨ ਬਣੀ ਵੀ ਹੈ ਤੇ ਥੱਲੇ ਦੇ ਚਾਰ ਬੈੱਡਰੂਮ ਹੈ ਤੇ ਡਰਾਇੰਗ ਰੂਮ ਹੈ, ਲੌਬੀ, ਕਿਚਨ, ਬਹੁਤ ਵਧੀਆ ਪੋਰਸ਼ਨ ਬਣਿਆ ਹੋਇਆ। ਆਹ ਦੁਕਾਨ ਆ ਗਈ ਜੀ ਤੇ ਇਹਦੇ ਨਾਲ ਹੀ ਆ ਸਟੋਰ ਆ ਗਿਆ ਜੀ। ਬਹੁਤ ਵਧੀਆ ਪੋਰਸ਼ਨ ਬਣਿਆ ਹੋਇਆ, ਪੰਜ ਬੈੱਡਰੂਮ ਹੈ, ਇੱਕ ਦੁਕਾਨ ਹੈ। ਆਹ ਵੀ ਬੈੱਡਰੂਮ ਆ ਗਿਆ ਜੀ। ਬੈੱਡਰੂਮ ਤੇ ਵਧੀਆ ਕੰਮ ਹੋਇਆ ਵਾ, ਟਾਇਲ ਦਾ, ਰੰਗ ਰੋਗਣ ਦਾ, ਤੇ ਇਹਦੇ ਨਾਲ ਹੀ ਡਰਾਇੰਗ ਰੂਮ ਆ ਗਿਆ ਜੀ। ਆ ਇੱਧਰ ਡਰਾਇੰਗ ਰੂਮ ਆ ਗਿਆ ਜੀ। ਡਰਾਇੰਗ ਰੂਮ ਦੇ ਵਿੱਚ ਵੀ ਕਪਬੋਰਡ ਦਾ ਕੰਮ ਹੋਇਆ ਵਾ ਤੇ ਦੋ ਬੈੱਡਰੂਮ ਪਿੱਛੇ, ਦੋਨਾਂ ਨਾਲ ਬਾਥਰੂਮ ਅਟੈਚ ਹੈ, ਲੌਬੀ ਹੈ, ਕਿਚਨ ਹੈ। ਕਿਚਨ ਦਾ ਹੀ ਵਧੀਆ ਕਪਬੋਰਡ ਦਾ ਕੰਮ ਹੋਇਆ ਵਾ ਜੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਡਬਲ ਸਟੋਰੀ ਹੈ ਤੇ ਡਿਮਾਂਡ ਇਹਨਾਂ ਦੀ ਹੈਗੀ ਹੈ ਪੈਂਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਹੈਗੀ ਹੈ ਮੈਕਸ ਹਸਪੀਟਲ ਦੇ ਮਗਰ, ਬਾਬਾ ਦੀਪ ਸਿੰਘ ਨਗਰ ਦੇ ਨਾਲ, ਬਲਰਾਜ ਨਗਰ, ਦੋ ਸੌ ਪੰਜਾਹ ਗਜ ਦੀ ਕੋਠੀ, ਡਿਮਾਂਡ ਇਹਨਾਂ ਦੀ ਪੈਂਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਆਹ ਵਾਸ਼ਿੰਗ ਏਰੀਆ ਆ ਗਿਆ ਜੀ ਬੈਕ ਸਾਈਡ ਤੇ, ਇਹਦੇ ਜਾਲ ਪਾਇਆ ਹੋਇਆ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਹੋਇਆ, ਖੁੱਲ੍ਹਾ ਪੋਰਸ਼ਨ ਹੈ। ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਆ ਦੋਨਾਂ ਦੇ ਨਾਲ। ਸਾਰੀ ਕੋਠੀ ਬਹੁਤ ਵਧੀਆ ਬਣੀ ਵੀ ਹੈ, ਫਸਟ ਕਲਾਸ ਕੰਮ ਸ਼ੌਂਕ ਨਾਲ ਕੀਤਾ ਹੋਇਆ ਤੇ ਡਿਮਾਂਡ ਵੀ ਜਾਇਜ਼ ਆ। ਢਾਈ ਸੌ ਗਜ ਹੈ, ਡਬਲ ਸਟੋਰੀ ਬਣੀ ਵੀ ਹੈ ਤੇ ਬਿਨਾਂ ਰਜਿਸਟਰੀ ਤੋਂ ਹੈ ਜੀ ਇਹ ਅਸਟਾਮ ਤੇ।
ਆਹ ਕਿਚਨ ਆ ਗਈ, ਕਿਚਨ ਦੇ ਵਿੱਚ ਵੀ ਕਪਬੋਰਡ ਦਾ ਕੰਮ ਹੋਇਆ ਵਾ। ਬਹੁਤ ਵਧੀਆ ਬਣੀ ਵੀ ਹੈ ਕੋਠੀ, ਢਾਈ ਸੌ ਗਜ ਦੇ ਵਿੱਚ ਬਣੀ ਵੀ ਹੈ। ਪੰਜ ਇਹਦੇ 'ਚ ਬੈੱਡਰੂਮ ਹੈ ਤੇ ਇੱਕ ਦੁਕਾਨ ਹੈ ਥੱਲੇ ਤੇ ਡਰਾਇੰਗ ਰੂਮ ਬਣਿਆ ਹੋਇਆ, ਨਾਲ ਲੌਬੀ, ਕਿਚਨ, ਬਾਥਰੂਮ ਬਹੁਤ ਵਧੀਆ ਬਣੀ ਵੀ ਹੈ ਜੀ। ਆਹ ਜਾਲ ਆ ਗਿਆ ਜੀ ਇੱਥੇ ਪਾਇਆ ਵਾ ਵਿਚਾਲੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਐਡ ਬਿਲਕੁਲ ਫ੍ਰੀ ਹੈ। ਘਰ ਦੀ, ਕੋਠੀ ਦੀ, ਮਕਾਨ ਦੀ, ਪਲਾਟ ਦੀ, ਜ਼ਮੀਨ ਦੀ ਐਡ ਕਰਾਉਣੀ ਹੈ, ਬਿਲਕੁਲ ਫ੍ਰੀ ਹੈ। ਸਾਡੇ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਆ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ। ਆਹ ਉੱਪਰਲਾ ਪੋਰਸ਼ਨ ਆ ਗਿਆ ਜੀ, ਇਹਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਉੱਪਰ। ਆਹ ਕਿਚਨ ਆ ਗਿਆ ਜੀ ਤੇ ਬੈੱਡਰੂਮ ਦੇ ਨਾਲ ਬਾਥਰੂਮ ਅਟੈਚ ਹੈ ਇੱਕ ਦੇ। ਦੋ ਇਹਦੇ ਉੱਪਰ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਬਹੁਤ ਵਧੀਆ ਬਣੀ ਵੀ ਹੈ। ਤੇ ਇਹਦੀ ਐਂਟਰੀ ਉੱਪਰਲੇ ਪੋਰਸ਼ਨ ਦੀ ਬਾਹਰ ਬਾਹਰ ਦੀ ਵੀ ਹੈ ਤੇ ਅੰਦਰ ਦੀ ਵੀ ਐਂਟਰੀ ਇਹਦੀ। ਐਂਟਰੀ ਦੋਨੇ ਪਾਸੇ ਹੈ ਇਹਦੇ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਮੈਕਸ ਹਸਪੀਟਲ ਦੀ ਬੈਕ ਸਾਈਡ, ਬਾਬਾ ਦੀਪ ਸਿੰਘ ਨਗਰ ਦੇ ਨਾਲ, ਬਲਰਾਜ ਨਗਰ। ਕੋਠੀ ਦੋ ਸੌ ਪੰਜਾਹ ਗਜ ਦੀ, ਡਿਮਾਂਡ ਇਹਨਾਂ ਦੀ ਪੈਂਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆਹ ਪੌੜੀਆਂ ਆ ਗਈਆਂ ਜੀ, ਬਾਹਰ ਦੀ ਐਂਟਰੀ ਹੈ ਇਹਦੀ ਪੌੜੀਆਂ ਦੀ। ਰੈਂਟ ਤੇ ਦੇਣਾ, ਬਾਹਰ ਦੀ ਐਂਟਰੀ ਹੋ ਜਾਂਦੀ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।